जब भी कोई बड़ा पेड़ गिरता है तो धरती थोड़ी हिलती है। ਇਹ ਬਿਆਨ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੀ ਹੋਣਾ ਹੈ ਕਿ ਕਿੰਨੇ ਦਿੱਤਾ ਸੀ। ਇਹ ਬਿਆਨ ਸੀ ਰਾਜੀਵ ਗਾਂਧੀ ਦਾ। ਜੀ ਹਾਂ, ਰਾਜੀਵ ਗਾਂਧੀ ਨੇ 19 ਨਵੰਬਰ 1984 ਨੂੰ ਇੰਦਰਾ ਗਾਂਧੀ ਦੀ ਬਰਸੀ ਮੌਕੇ ਇਹ ਬਿਆਨ ਦਿੱਤਾ ਸੀ, ਜਦੋਂ ਦਿੱਲੀ ਦੀਆਂ ਗਲੀਆਂ 'ਚ ਅੱਗ ਨਾਲ ਸੜ ਰਹੇ ਘਰਾਂ 'ਚੋਂ ਸਵਾਹ ਉੱਡ ਰਹੀ ਸੀ, ਜਦੋਂ ਸਿੱਖ ਪਰਿਵਾਰ ਆਪਣੇ ਕਰੀਬੀਆਂ ਦੀਆਂ ਲਾਸ਼ਾਂ ਦੇ ਸਾਹਮਣੇ ਖੜੇ ਹੋ ਕੇ ਰੋ ਰਹੇ ਸਨ, ਉਦੋਂ ਰਾਜੀਵ ਗਾਂਧੀ ਇਹ ਕਹਿ ਰਹੇ ਸਨ ਕਿ ਜੋ ਵੀ ਹੋਇਆ ਉਹ ਸੁਭਾਵਿਕ ਸੀ। ਕਿ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਸੁਭਾਵਿਕ ਸੀ? ਜਾਂ ਇਹ ਕਹਿ ਲਓ ਕਿ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਰੁੱਖ ਦੇ ਡਿੱਗਣ ਵਰਗਾ ਸੀ? 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦੇਸ਼ ਭਰ ਵਿੱਚ, ਖਾਸ ਕਰਕੇ ਦਿੱਲੀ ਵਿੱਚ ਜੋ ਕੁਝ ਹੋਇਆ ਉਹ ਦੰਗਾ ਨਹੀਂ ਸੀ, ਇਹ ਇੱਕ ਯੋਜਨਾਬੱਧ ਕਤਲੇਆਮ ਸੀ। ਕਾਂਗਰਸੀ ਆਗੂਆਂ ਦੀ ਸ਼ਹਿ ਤੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਘਰ ਸਾੜ ਦਿੱਤੇ ਗਏ, ਕਾਰੋਬਾਰ ਲੁੱਟ ਲਏ ਗਏ, ਪਰਿਵਾਰਾਂ ਨੂੰ ਤਬਾਹ ਕਰ ਦਿੱਤਾ ਗਿਆ। ਸਰਕਾਰੀ ਰਿਕਾਰਡਸ ਮੁਤਾਬਕ ਦੰਗਿਆਂ 'ਚ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ। ਸਿੱਖਾਂ ਦੇ ਘਰਾਂ ਨੂੰ ਵੋਟਰ ਸੂਚੀ ਵਿੱਚੋਂ ਨਿਸ਼ਾਨਬੱਧ ਕੀਤਾ ਗਿਆ। ਪੁਲਿਸ ਨੂੰ ਆਰਡਰ ਦਿੱਤਾ ਗਿਆ ਕਿ ਉਹ ਦਖਲ ਨਾ ਦੇਣ। ਦਿੱਲੀ ਪੁਲਿਸ ਮੂਕ ਦਰਸ਼ਕ ਬਣੀ ਰਹੀ ਅਤੇ ਕਾਂਗਰਸੀ ਆਗੂ ਇਸ ਹਿੰਸਾ ਨੂੰ ਹਵਾ ਦਿੰਦੇ ਰਹੇ।